ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੇਰੇ ਫਸਟ ਕੁਐਸਚਨ ਇਹ ਸੀਗਾ ਤੁਹਾਡੇ ਤੋਂ ਕਿ ਅਸੀਂ ਕੈਨੇਡਾ ਜਾ ਕੇ ਪੈਂਤੀ ਡਾਲਰ ਪਰ ਆਵਰ ਕਿਵੇਂ ਕਮਾ ਸਕਦੇ ਹਾਂ?
ਮੈਮ, ਅਕਸਰ ਸੁਣਨ ਵਿੱਚ ਆਉਂਦਾ ਹੈ ਕਿ ਕੈਨੇਡਾ ਵਿੱਚ ਨੌਕਰੀਆਂ ਨਹੀਂ ਮਿਲਦੀਆਂ, ਠੀਕ ਹੈ, ਤਾਂ ਪਰ ਮੋਸਟ ਆਫ ਪੀਪਲ ਉੱਥੇ ਕੰਟਰੈਕਟ ਬੇਸ ਤੇ ਕੰਮ ਕਰਦੇ ਆ, ਜਿਹਦੇ ਕਰਕੇ ਸਰਕਾਰ ਨੂੰ ਟੈਕਸ ਦਾ ਭੁਗਤਾਨ ਨਹੀਂ ਹੁੰਦਾ। ਪਰ ਜੇਕਰ ਆਪਣੇ ਹੀ ਦੇਸ਼ ਵਿੱਚ ਕੋਈ ਬੱਚਾ ਡਿਪਲੋਮਾ ਕੋਰਸ ਜਾਂ ਕੋਈ ਸਰਟੀਫਿਕੇਟ ਵਨ ਈਅਰ ਦਾ ਕੋਰਸ ਕਰਕੇ ਫੋਰਨ ਜਾਂਦਾ, ਉਹਨੇ ਇੱਕ ਸਾਲ ਦਾ ਕੋਰਸ ਕਰਿਆ ਹੋਇਆ, then apprentice ਕਰੀ ਹੋਈ ਹੈ, then ਜਾਂ ਕੋਈ ਜੌਬ ਕਰੀ ਹੋਈ ਹੈ ਉਸੇ ਰਿਗਾਰਡਿੰਗ, ਤਾਂ ਤੁਸੀਂ ਵੈਸਟਰਨ ਕੰਟਰੀ ਜਾਂ ਕੈਨੇਡਾ ਵਿੱਚ ਜਾ ਕੇ ਪੈਂਤੀ ਡਾਲਰ ਕਮਾ ਸਕਦੇ ਹੋ।
ਹਾਂਜੀ। ਓਕੇ ਮੈਮ।
ਕੁਝ ਕੋਰਸ ਨੇ ਜਿਨ੍ਹਾਂ ਜਿਹੜੇ ਕਰਕੇ ਤੁਸੀਂ ਪੈਂਤੀ ਡਾਲਰ ਕਮਾ ਸਕਦੇ ਹੋ।
ਜੀ ਤੇ ਮੈਮ, ਉਹ ਕੋਰਸ ਕਿਹੜੇ ਕਿਹੜੇ ਹਨ ਜਿਹੜੇ ਆਪਾਂ ਕਰ ਸਕਦੇ ਹਾਂ ਇੱਥੋਂ?
ਉਹਦੇ ਵਿੱਚ ਹੈ doctor, nurse, electrician, carpenter, Plumber, ਠੀਕ ਹੈ, and welder, air condition, mason, cook ਤੇ ਪਾਇਲਟ।
ਜੀ ਜੀ ਜੀ
ਸੋ ਇਹ ਤੁਸੀਂ ਜਿਹੜੇ ਕੋਰਸ ਨੇ ਕੁਝ ਪ੍ਰੋਫੈਸ਼ਨਲ, ਇਹ ਤੁਸੀਂ ਆਪਣੇ ਇੰਡੀਆ ਵਿੱਚ ਕਰ ਸਕਦੇ ਹੋ। ਬਹੁਤ ਘੱਟ ਉਸ ਦੇ ਵਿੱਚ, ਸਸਤਾ ਹੀ ਪੈਂਦਾ ਹੈ ਕੋਰਸ, ਘੱਟ ਰੇਟ ਤੇ ਕਰਕੇ ਵਿਦੇਸ਼ਾਂ ਵਿੱਚ ਜਾ ਸਕਦੇ ਹੋ ਤੇ ਜ਼ਿਆਦਾ ਡਾਲਰ ਕਮਾ ਸਕਦੇ ਹੋ ਉੱਥੇ ਜਾ ਕੇ।
ਓਕੇ ਮੈਮ, ਤੇ ਸਾਡੇ ਇਹ ਸਾਰੇ ਕੋਰਸ ਕਰਨ ਵਾਸਤੇ ਸਾਡੇ ਇੱਥੇ ਦੀ ਕੋਈ ਮੈਮ ਵਧੇਰੀ ਜਾਣਕਾਰੀ ਲਈ ਕੁਝ ਕੰਟੈਕਟਸ ਵਗੈਰਾ?
ਹਾਂਜੀ, ਤੁਸੀਂ ਇੱਥੇ ਜਾਂ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਇੰਸਟੀਚਿਊਟ 'ਚ, ਨਹੀਂ ਤਾਂ ਫਿਰ ਤੁਸੀਂ ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਇੱਕ ਇੱਕ ਚਾਰ ਅੱਠ ਤੇ ਕੰਟੈਕਟ ਕਰ ਸਕਦੇ
ਹਾਂਜੀ। ਜੀ Okay, so thank you so much, ma'am, ਤੁਹਾਨੇ ਸਾਨੂੰ ਇੰਨਾ ਸਾਰਾ ਇਨਫੋਰਮੇਸ਼ਨ ਦਿੱਤਾ।
ਹੋ।
ਅਸੀਂ ਜ਼ਰੂਰ ਵਿਜ਼ਿਟ ਕਰਾਂਗੇ। Thank you, thank you.
Okay, thank.